ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਪੇਂਟ ਕਰਿਆ ਹੋਇਆ ਅਸੀਂ ਸੂਟ ਦਿਖਾਉਣੇ ਆ। ਇਹ ਸਾਡੇ ਕੋਲ 2.5 ਮੀਟਰ ਦਾ ਕਮੀਜ਼ ਦਾ ਕੱਪੜਾ ਹੈ ਤੇ ਅਸੀਂ ਸਾਰੇ ਸੈਂਟਰ ਤੇ ਬੂਟਾ ਜਾਂਦਾ ਤੇ ਅਸੀਂ ਬਾਹਾਂ ਤੇ ਡਿਜ਼ਾਈਨ ਬਣਾਇਆ ਹੋਇਆ ਤੇ ਇਹ ਕੱਪੜਾ ਇਸ ਤਰ੍ਹਾਂ ਦਾ ਹੈ। ਇਹ ਨਾ ਤਾਂ ਜਾਰਜੱਟ ਆ, ਹੋਰ ਹੀ ਕੱਪੜਾ ਹੈ ਨਵਾਂ ਹੀ। ਤੇ ਤੁਸੀਂ ਸਾਥੋਂ ਕਿਸੇ ਵੀ ਕੱਪੜੇ ਤੇ ਇਹ ਤਿਆਰ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਵਿੱਚ। ਤੇ ਇਹਦਾ ਬਾਹਾਂ ਦਾ ਡਿਜ਼ਾਈਨ ਦਿਖਾਉਣੇ ਆ ਤੁਹਾਨੂੰ। ਆਹ ਅਸੀਂ ਬਾਹਾਂ ਤੇ ਬਣਾਇਆ ਹੋਇਆ ਦੋਨਾਂ ਬਾਹਾਂ ਦੇ। ਤੇ ਜੇ ਤੁਸੀਂ ਆਪ ਦਾ ਕੱਪੜਾ ਭੇਜ ਕੇ ਸਾਥੋਂ ਪੇਂਟ ਕਰਵਾਉਣਾ ਤਾਂ ਵੀ ਪੇਂਟ ਕਰਵਾ ਸਕਦੇ ਹੋ। ਸਾਨੂੰ ਆਪ ਪਾਸਲ ਕੱਪੜਾ ਆਪਦੀ ਮਨਪਸੰਦ ਦਾ ਭੇਜ ਕੇ ਵੀ ਪੇਂਟ ਕਰਵਾ ਸਕਦੇ ਹੋ। ਜਿਹੋ ਜਿਹਾ ਵੀ ਡਿਜ਼ਾਈਨ ਆਖੋਗੇ, ਉਸੇ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਅਸੀਂ ਬਣਾ ਕੇ ਤਿਆਰ ਕਰਕੇ ਦੇ ਸਕਦੇ ਹਾਂ, ਚਾਹੇ ਕੋਟਨ 'ਤੇ ਚਾਹੇ ਕਾਸੇ 'ਤੇ ਵੀ ਕਰਵਾ ਸਕਦੇ ਹੋ। ਜੇ ਤੁਸੀਂ ਹੋਰ ਕਲਰ ਦਾ ਸਾਥੋਂ ਕੱਪੜਾ ਲੈ ਕੇ ਸਾਥੋਂ ਹੀ ਤਿਆਰ ਕਰਵਾਉਣਾ ਤਾਂ ਤੁਸੀਂ ਦੱਸ ਸਕਦੇ ਹੋ ਕਿਹੋ ਜਿਹੇ ਕੱਪੜੇ 'ਤੇ ਅਸੀਂ ਪੇਂਟ ਕਰਵਾਉਣਾ, ਕਿਹੋ ਜਿਹੇ ਕਲਰ 'ਤੇ। ਅਤੇ ਬਲੂ ਕਲਰ ਹੈ ਸਾਡੇ ਕੋਲ। ਅਤੇ ਹੁਣ ਤੁਹਾਨੂੰ ਅਸੀਂ ਅਗਲਾ ਸੂਟ ਦਿਖਾਉਂਦੇ ਹਾਂ, ਉਹ ਵੀ ਕਮੀਜ਼ ਹੀ ਹੈ, ਕੁੜਤੀ ਆ ਉਹ ਵੀ, ਅਤੇ ਉਹ ਦਿਖਾਉਂਦੇ ਹਾਂ। ਅਗਲਾ ਡਿਜ਼ਾਈਨ ਸਾਡੇ ਕੋਲ ਕੁੜਤੀ ਦਾ ਇਹ ਹੈ। ਇਹ ਗਰੀਨ ਕਲਰ 'ਚ ਹੈ ਅਤੇ ਜਾਮ ਕੋਟਨ ਦਾ ਕੱਪੜਾ, ਕੋਟਨ ਦਾ, ਅਤੇ 2 ਮੀਟਰ ਕੱਪੜਾ ਹੈ ਅਤੇ ਇਹਦਾ ਅਸੀਂ ਘੇਰੇ ਦਾ ਡਿਜ਼ਾਈਨ ਬਣਾਇਆ ਹੋਇਆ। ਦੇਖੋ, ਪੂਰੇ ਘੇਰੇ 'ਚ ਇੱਥੋਂ ਤੱਕਰ ਜਾਂਦਾ ਤਾਂ ਤੱਕਰ ਚਾਕਾਂ ਤੋਂ ਅੱਗੇ ਟੱਪ ਜੂਗਾ। ਅਤੇ ਜਦ ਤੁਸੀਂ ਇਹਦੇ ਨਾਲ ਦੀ ਸਲਵਾਰ ਬਣਾ ਸਕਦੇ ਹੋ, ਘਰੇ ਪਈ ਹੁੰਦੀ ਉਹਦੇ ਨਾਲ ਵੀ ਉਹ ਕਰ ਸਕਦੇ ਹੋ। ਅਤੇ ਜੇ ਇਹਦੇ ਨਾਲ ਦਾ ਕੋਈ ਸੂਟ ਤਿਆਰ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ। ਅਤੇ ਇਹਦੇ ਕੱਪੜੇ ਦਾ ਇਸ ਤਰ੍ਹਾਂ ਮੋੜ ਕੇ ਬਣਾਉਣਾ ਤੁਸੀਂ ਵੀ ਐਂ ਲੰਮੇ ਤਰ੍ਹਾਂ, ਅਤੇ ਇਹਦਾ 21 ਇੰਚ ਵੀ ਸਾਢੇ ਵੀਹ, 21 ਇੰਚ ਤਿਆਰ ਰਹੀ ਜਾਊਗਾ। ਟੀਸ਼ੂ ਨਾਲ ਤੁਸੀਂ ਇੱਥੇ ਟੀਸ਼ੂ ਲਾ ਕੇ ਅਤੇ ਬਣਾ ਸਕਦੇ ਹੋ। ਅਤੇ ਜੇ ਤੁਸੀਂ ਐਂ ਲੰਬਾਈ ਤੌਰ 'ਤੇ ਜਿਹਦੀ 28, ਇਹ 38 ਇੰਚ ਤਿਆਰ ਰਹੂਗਾ, ਜਿਹਦੀ 38 ਇੰਚ ਉਹ ਵੀ ਲੈ ਸਕਦਾ। ਲੰਬਾਈ ਤਿਆਰ 38 ਇੰਚ, ਇਹ 2 ਮੀਟਰ ਕੱਪੜਾ 38 ਇੰਚ ਤਿਆਰ ਰਹੀ ਜਾਊਗਾ। ਅਤੇ ਜੇ ਐਸ ਲੋਟ ਬਣਾਉਣਾ ਤੁਸੀਂ, ਐਸ ਲੋਟ ਦੇਖੋ ਇਸ ਤਰ੍ਹਾਂ ਕਰਕੇ, ਤਾਂ ਇਹ 20, ਸਾਢੇ ਵੀਹ ਤਿਆਰ ਰਹੀ ਜਾਊਗਾ। ਟੀਸ਼ੂ ਲਾ ਕੇ ਤੁਸੀਂ ਇੱਥੋਂ ਤਿਆਰ ਕਰਾ ਸਕਦੇ ਹੋ। ਦੇਖੋ, ਆਹ ਸਾਢੇ ਵੀਹ ਇੰਚ ਘੇਰਾ ਤਿਆਰ ਰਹੀ ਜਾਊਗਾ, ਇਹ ਸਾਢੇ ਇੱਕੀ ਇੰਚ ਹੈ ਇੰਨਾ ਕੱਪੜਾ। ਫਿਰ ਤੁਸੀਂ ਬਾਹਾਂ ਇੱਧਰੋਂ ਬਣਾ ਸਕਦੇ ਹੋ, ਲੰਬਾਈ ਜਿੰਨੀ ਮਰਜ਼ੀ ਰੱਖ ਸਕਦੇ ਹੋ। ਬਾਹਾਂ ਫਿਰ ਤੁਹਾਡੀਆਂ ਇਸ ਪੱਲੇ 'ਤੇ ਬਣ ਜਾਣਗੀਆਂ। ਜੇ ਤੁਸੀਂ ਕਿਸੇ ਨੂੰ ਲੈਣਾ ਸਾਨੂੰ ਦੱਸ ਸਕਦੇ ਹੋ। ਜੇ ਤੁਸੀਂ ਕਿਸੇ ਦੀ 21 ਇੰਚ ਵੀ 38 ਇੰਚ ਲੰਬਾਈ ਹੈ, ਫਿਰ ਬਾਹਾਂ ਇੱਧਰ ਅਸੀਂ ਕਰ ਦਿਆਂਗੇ। ਅਸੀਂ ਬਾਹਾਂ ਨਹੀਂ ਕੀਤੀਆਂ ਹੋਈਆਂ ਨੇ। ਅਤੇ ਤੁਸੀਂ ਕਿਸੇ ਵੀ ਕਲਰ 'ਤੇ ਜਾਂ ਕਿਸੇ ਵੀ ਕੱਪੜੇ 'ਤੇ ਸਾਥੋਂ ਪੇਂਟ ਕਰਵਾ ਸਕਦੇ ਹੋ ਸਾਨੂੰ ਆਰਡਰ ਕਰਕੇ। ਅਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਨਵਾਂ ਡਿਜ਼ਾਈਨ ਲੈ ਕੇ। ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।